ਹਾਂਜੀ, ਅੱਜ ਆਪਾਂ ਲਿਪਾਂਗੇ ਮੋਲਡਿੰਗ। ਆਪਾਂ ਨਾ ਇੱਕ ਬਾਉਂਡਰੀ ਵਾਲ ਵਾਲੀ ਕੰਧ ਦੇ ਉੱਪਰ ਮੋਲਡਿੰਗ ਬਣਾਈ ਹੈ, ਅੱਜ ਅਸੀਂ ਉਹ ਲਿਪ ਰਹੇ ਹਾਂ ਜੀ। ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹਨੂੰ ਆਪਾਂ ਮਸਾਲਾ ਲਾਵਾਂਗੇ। ਹਾਂਜੀ, ਹੁਣ ਅਸੀਂ ਮਾਰਾਂਗੇ ਇਹਦੇ ਤੇ ਗਜ। ਚੰਗੀ ਤਰ੍ਹਾਂ ਇਹਨੂੰ ਗਜ ਮਾਰਾਂਗੇ ਇਹਦੇ ਵਿੱਚ, ਮੋਲਡਿੰਗ ਦੇ ਵਿੱਚ। ਆਹ ਦੇਖੋ ਜੀ, ਗੋਲਾਈ ਦੇ ਹਿਸਾਬ ਨਾਲ ਆਪਾਂ ਇਹਦੇ 'ਚ ਗਜ ਮਾਰਾਂਗੇ। ਹਾਂਜੀ, ਇਸ ਤੋਂ ਬਾਅਦ ਗਜ ਮਾਰਨ ਤੋਂ ਬਾਅਦ ਇਹਦੇ ਉੱਪਰਲੇ ਪਾਸੇ ਆਪਾਂ ਗਜ ਰੱਖਾਂਗੇ ਤੇ ਮਸਾਲਾ ਲਗਾਵਾਂਗੇ। ਹਾਂਜੀ, ਮਸਾਲਾ ਲਾਉਣ ਤੋਂ ਬਾਅਦ ਸੁੱਕਾ ਮਸਾਲਾ ਲਾਵਾਂਗੇ। ਤੇ ਗਰਮਾਲਾ ਮਾਰਾਂਗੇ। ਗਰਮਾਲੇ ਨਾਲ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਾਂਗੇ। ਤੇ ਹੁਣ ਆਪਾਂ ਇਹਦੇ ਥੱਲੜੇ ਪਾਸੇ ਗਜ ਲਾਵਾਂਗੇ। ਲਓ ਜੀ, ਹਾਂਜੀ, ਆਪਾਂ ਇਸ ਤੋਂ ਬਾਅਦ ਉੱਪਰ ਗਜ ਲਾਵਾਂਗੇ। ਉੱਪਰ ਗਜ ਲਾ ਕੇ ਮਝੋਲੇ ਨਾਲ ਇਹਦੇ ਤੇ ਆਪਾਂ ਮਸਾਲਾ ਲਾਵਾਂਗੇ। ਮਸਾਲਾ ਲਾਉਣ ਤੋਂ ਬਾਅਦ ਆਪਾਂ ਇਹਨੂੰ ਗੋਲ ਗਰਮਾਲੇ ਦੀ ਮਦਦ ਨਾਲ ਇਹਨੂੰ ਸਾਫ਼ ਕਰਾਂਗੇ। ਹਾਂਜੀ, ਇਸ ਤਰ੍ਹਾਂ ਹੀ ਆਪਾਂ ਉੱਪਰੋਂ ਸਾਫ਼ ਕਰਾਂਗੇ ਮਸਾਲਾ ਲਾ ਕੇ ਗਰਮਾਲਾ ਫੇਰਾਂਗੇ।
ਇਸ ਤੋਂ ਬਾਅਦ ਆਪਾਂ ਥੱਲੇ ਗਜ ਲਾ ਕੇ ਫਿਰ ਆਪਾਂ ਥੱਲੇ ਵੀ ਇਸ ਤਰ੍ਹਾਂ ਹੀ ਮਸਾਲਾ ਲਾਵਾਂਗੇ ਤੇ ਛੋਟੇ ਗਰਮਾਲੇ ਨਾਲ ਇਹਨੂੰ ਆਪਾਂ ਸਾਫ਼ ਕਰਾਂਗੇ। ਹਾਂਜੀ, ਫਿਰ ਆਪਾਂ ਇਹਨੂੰ ਥੱਲੇ ਗਜ ਲਾਵਾਂਗੇ। ਆਪਾਂ ਦੇਖਾਂਗੇ ਵੀ ਇੱਕੋ ਜਿਹਾ ਰੱਖਣਾ ਚਾਰੇ ਪਾਸਿਓਂ। ਹਾਂਜੀ, ਮਸਾਲਾ ਲਾ ਕੇ ਆਪਾਂ ਸੁੱਕਾ ਮਸਾਲਾ ਲਾ ਲੈਣਾ। ਫਿਰ ਆਪਾਂ ਗੋਲ ਗਰਮਾਲੇ ਨਾਲ ਇਹਨੂੰ ਫੇਰ ਸਾਫ਼ ਕਰਾਂਗੇ। ਹੁਣ ਆਪਾਂ ਇਸ ਤੋਂ ਬਾਅਦ ਇੱਕ ਥੱਲੇ ਵਾਲਾ ਟੱਕ ਹੈ, ਜਿਹੜਾ ਕਿ ਆਪਾਂ ਨੇ ਟਾਇਲਟਾਂ ਦਾ ਹੀ ਬਣਾਤਾ ਸੀ। ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀਗਾ, ਆਪਾਂ ਟੱਕ ਲਾ ਕੇ ਮੋਲਡਿੰਗ ਬਣਾਉਣ ਵੇਲੇ ਵੀ ਆਪਾਂ ਵੀਡੀਓ ਬਣਾਈ ਸੀ। ਤੇ ਉਹ ਟੱਕ ਤੇ ਆਪਾਂ ਨਿਰਾ ਸੀਮਿੰਟ ਲਾ ਕੇ ਤੇ ਮਝੋਲੇ ਨਾਲ ਆਪਾਂ ਇਹ 'ਤੇ ਮਸਾਲਾ ਲਾਵਾਂਗੇ। ਲਓ, ਮਸਾਲਾ ਲੱਗ ਗਿਆ ਜੀ। ਇਹਦੇ ਉੱਪਰਲੇ ਪਾਸੇ ਗਾਜ ਲਾ ਕੇ ਆਪਾਂ ਥੱਲੋਂ ਇਹਨੂੰ ਮਸਾਲਾ ਲਗਾਵਾਂਗੇ ਇਹਦੇ ਤੇ। ਲਓ ਜੀ, ਮੋਲਡਿੰਗ ਸਾਡੀ ਤਿਆਰ ਹੈ ਜੀ। ਇਹਨੂੰ ਆਪਾਂ ਇੱਕ ਬਰਸ਼ ਦੀ ਮਦਦ ਨਾਲ ਇਹਨੂੰ ਆਪਾਂ ਸਾਫ਼ ਕਰਾਂਗੇ। ਤੇ ਆਪਾਂ ਥੱਲੇ ਗੁੱਦ ਮਾਰਾਂਗੇ।
ਲਓ ਜੀ, ਮੋਲਡਿੰਗ ਆਪਣੀ ਤਿਆਰ ਹੈ ਜੀ। ਆਹ ਦੇਖੋ ਜੀ, ਮੋਲਡਿੰਗ ਬਿਲਕੁਲ ਤਿਆਰ ਹੈ ਜੀ। ਆਹ ਦੇਖੋ ਜੀ। ਲਓ ਜੀ, ਮੋਲਡਿੰਗ ਸਾਡੀ ਕੰਧ ਸਾਰੀ ਤਿਆਰ ਹੈ ਜੀ। ਦੇਖੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ।